ਚਾਹੀਦਾ। ਇੱਥੇ ਜਿੰਨੇ ਵੀ ਪਹੁੰਚੇ ਹੋ, ਮੈਂ ਥੋੜ੍ਹਾ ਬਾਹਰ ਨਾ ਜਾਵਾਂ, ਗੱਲ ਕਰਾਂ, ਪਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੇ ਉਰੇ ਤੁਸੀਂ ਪਹੁੰਚੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਈ ਜੀ ਸਤਨਾਮ ਜੀ ਤੇ ਮਗਰ ਭੂਸ਼ਣ ਮਿੱਤਲ ਬਾਈ ਜੀ, ਤੁਸੀਂ ਤਿਆਰ ਰਹੋ। ਤੇ ਉਸ ਤੋਂ ਬਾਅਦ ਮੈਂ ਬਾਈ ਅਜਮੇਰ ਬਰਾੜ ਹੋਰਾਂ ਨੂੰ ਕਹੂੰਗਾ ਜੀ, ਉਹ ਵੀ ਤਿਆਰ ਰਹੋ ਜੀ।
ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੱਤਰਕਾਰ ਦੀ ਜਦੋਂ ਗੱਲ ਆਉਂਦੀ ਹੈ ਤਾਂ ਇੱਕ ਜਜ਼ਬੇ ਦੀ ਗੱਲ ਆਉਂਦੀ ਹੈ ਜਾਂ ਇੱਕ ਫਰਜ਼ ਦੀ ਗੱਲ ਆਉਂਦੀ ਹੈ, ਜਿਹੜਾ ਫਰਜ਼ ਖੜਦਾ ਆਪਣੇ ਲੋਕਾਂ ਦੇ ਹੱਕ ਦੇ ਵਿੱਚ ਜਾਂ ਜ਼ੁਲਮ ਦੇ ਖਿਲਾਫ ਡਟਦਾ। ਤੇ ਜਦੋਂ ਪੰਜਾਬ ਦੇ ਵਿੱਚ ਪੱਤਰਕਾਰੀ ਦੀ ਗੱਲ ਆਉਂਦੀ ਹੈ ਤਾਂ ਉਹ ਪ੍ਰੇਰਣਾ ਲੈਂਦਾ ਹੈ ਪਹਿਲੀ ਪਾਤਸ਼ਾਹੀ ਤੋਂ, ਜਦੋਂ ਉਹ ਬਾਬਰ ਨੂੰ ਜਾਬਰ ਕਹਿੰਦੇ ਆ, ਤੇ ਉਹ ਗੱਲ ਉੱਥੋਂ ਸ਼ੁਰੂ ਹੋ ਕੇ ਫਿਰ ਰੁਕਦੀ ਨਹੀਂ। ਉਹ ਗੱਲ ਚੱਲਦੀ ਚੱਲਦੀ ਦਸਵੀਂ ਪਾਤਸ਼ਾਹੀ ਦੇ ਉਸ ਨਾਅਰੇ ਤੱਕ ਪਹੁੰਚ ਜਾਂਦੀ ਹੈ, ਜਿਹੜੀ 1.25 ਲੱਖ ਤੇ ਇੱਕ ਲੜਾਊਂ ਦੀ ਗੱਲ ਹੁੰਦੀ ਹੈ, ਜਿਹੜਾ ਨਾਅਰਾ ਲੈ ਕੇ ਲੱਖਾਂ ਹੀ ਸਿਰ ਜਿਹੜੇ ਲੱਗਦੇ ਆ ਤੇ ਇੱਕ ਇੱਕ ਸਿਰ ਉਹ 1.25 ਲੱਖ ਦੇ ਵਰਗਾ ਹੁੰਦਾ। ਸੋ ਉਹੀ ਜਜ਼ਬਿਆਂ ਨੂੰ ਲੈ ਕੇ ਪੰਜਾਬ ਦਾ ਬੱਚਾ ਬੱਚਾ ਜਦੋਂ ਤੁਰਦਾ ਤਾਂ ਫਿਰ ਉਹ ਇੱਕ ਇੱਕ 1.25 ਲੱਖ ਹੋ ਜਾਂਦਾ। ਸੋ ਜੇ ਉਹ ਜਜ਼ਬੇ ਨੂੰ ਦੇਖਣਾ ਹੋਵੇ ਜਾਂ ਉਹਦਾ ਵਿਸਥਾਰ ਕਰਨਾ ਹੋਵੇ ਤਾਂ ਸਿਰਫ ਇੱਕ ਨੂੰ 1.25 ਲੱਖ ਦੇ ਤੌਰ ਤੇ ਇਸੇ ਤਰ੍ਹਾਂ ਨਾ ਦੇਖੋ ਜਿਸ ਤਰ੍ਹਾਂ ਅਸੀਂ ਹੁਣ ਇਕੱਲੇ ਖੜ੍ਹੇ ਹਾਂ। ਤਾਂ ਦੂਜੇ ਤਰੀਕੇ ਦੇਖਿਆ ਜਾਵੇ ਤਾਂ ਇਹ ਪੱਤਰਕਾਰਾਂ ਦਾ ਇਕੱਠ ਆ, ਇਹਨਾਂ ਦੇ ਪਿੱਛੇ ਫੋਲੋਅਰਸ ਅਜੇ ਵੀ ਬਹੁਤ ਖੜ੍ਹੇ ਆ। ਸੋ ਪਹਿਲੀ ਕਾਲ ਆ ਜਿਹਦੇ ਵਿੱਚ ਇਹ ਲੋਕ ਆਪ ਪਹੁੰਚੇ ਆ, ਮੀਟਿੰਗ ਦੇ ਵਿੱਚ ਪੱਤਰਕਾਰ ਪਹੁੰਚੇ ਆ, ਪਰ ਜਦੋਂ ਇਸ ਇਕੱਠ ਨੂੰ ਵੱਡਾ ਕਰਨਾ ਪਿਆ ਤਾਂ ਸ਼ਾਇਦ ਇਹ ਕੋਈ ਵੱਡੀ ਗੱਲ ਨਹੀਂ ਰਹਿਣੀ। ਜਦੋਂ ਤੀਲੀ ਬਾਲੀ ਜਾਂਦੀ ਹੈ ਤਾਂ ਛੋਟੀ ਜਿਹੀ ਚੰਗਿਆੜੀ ਹੁੰਦੀ ਹੈ, ਤੇ ਜਦੋਂ ਉਹ ਭਾਂਬੜ ਬਣ ਜਾਂਦਾ ਫਿਰ ਉਹਨੂੰ ਕਾਬੂ ਕਰਨਾ ਔਖਾ ਹੋ ਜਾਂਦਾ। ਅਜੇ ਇਹ ਤੀਲੀ ਬਲੀ ਆ, ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਆਪਣੇ ਫਰਜ਼ ਨਿਭਾਓ, ਜੋ ਬਣਦੀ ਕਾਰਵਾਈ ਆ ਉਹ ਕਰੋ। ਅਜੇ ਅਪੀਲ ਕੀਤੀ ਜਾ ਰਹੀ ਹੈ, ਜਦੋਂ ਇਹ ਤੀਲੀ ਭਾਂਬੜ ਬਣ ਗਈ ਤਾਂ ਫਿਰ ਕਾਬੂ ਕਰਨਾ ਔਖਾ ਹੋ ਜਾਏਗਾ। ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਕੱਠ ਨੂੰ ਲੋਕਤਾਂਤਰਿਕ ਤਰੀਕੇ ਨਾਲ ਤੁਸੀਂ ਇੱਥੇ ਖਤਮ ਕਰ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਇਸ ਇਕੱਠ ਤੋਂ ਬਾਅਦ ਅੱਗੇ ਇਕੱਠ ਕਰਨ ਦੀ ਲੋੜ ਨਹੀਂ ਪਵੇਗੀ ਤੇ ਪ੍ਰਸ਼ਾਸਨ ਬਣਦੀ ਕਾਰਵਾਈ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਵੇਂ ਬੁਲਾਰੇ ਸਾਡੇ ਕੋਲੇ ਵੱਧਦੇ ਜਾਂਦੇ ਨੇ, ਹੁਣ ਮੈਂ ਸਮਾਂ ਵੀ ਜਿਹੜਾ ਜੀ ਉਹ ਤੇ ਵੀ ਕੈਂਚੀ ਥੋੜ੍ਹੀ ਜਿਹੀ ਰੱਖ ਲਈ ਹੈ, 4 ਮਿੰਟ ਤੋਂ ਵੱਧ ਸਮਾਂ ਨਾ ਲਿਆ ਜਾਵੇ ਜੀ। ਹੁਣ ਤੁਹਾਨੂੰ ਮੈਂ ਭੂਸ਼ਣ ਮਿੱਤਲ ਉਹਨਾਂ ਨਾਲ ਕਹਿਣਾ ਕਿ ਆਉਣ। ਭੂਸ਼ਣ ਮਿੱਤਲ ਉਹ ਨੇ ਜੀ, ਪਿੱਛੇ ਹੀ ਤੁਸੀਂ ਦੇਖਿਆ ਹੋਣਾ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੇ ਗੋਡਿਆਂ ਦੀ ਬਦਲ ਦੀ ਧਾਂਦਲੀ ਹੁੰਦੀ ਹੈ, ਉਦੋਂ ਜਦੋਂ ਉਜਾਗਰ ਕੀਤਾ ਸੀ, ਮੇਰੇ ਨਾਲ ਸੀਗੇ, ਤੇ ਉਸ ਤੋਂ ਬਾਅਦ ਇਹਨਾਂ ਤੇ ਵੀ ਪਰਚਾ ਹੋਇਆ, ਫਿਰ ਉਹ ਪਰਚੇ ਲਈ ਸਾਨੂੰ ਉੱਥੇ ਵੀ ਸੰਘਰਸ਼ ਕਰਨਾ ਪਿਆ।